ਅਕਾਲੀ ਦਲ ਨਾਲ ਦਾ ਇਤਿਹਾਸ ਕਿਸੇ ਕੋਲ ਨਹੀਂ ਜੀ। ਪਰ ਅੱਜ ਅਕਾਲੀ ਦਲ ਨੂੰ ਚਲਾ ਕੌਣ ਰਿਹਾ ਹੈ? ਅਕਾਲੀ ਦਲ ਨੂੰ ਕੰਟਰੋਲ ਕੌਣ ਕਰ ਰਿਹਾ ਹੈ? ਇੱਕ ਕੰਪਨੀ ਵਾਂਗੂ ਕੰਟਰੋਲ ਕੌਣ ਕਰ ਰਿਹਾ ਹੈ? ਅਕਾਲੀ ਦਲ ਨੂੰ ਆਪੇ ਬਣੇ ਮਾਝੇ ਦੇ ਜਰਨੈਲ ਜੋ ਚਲਾ ਰਹੇ ਨੇ। ਸੱਚਾਈ ਹੈ ਤਲਵੀਰ ਸਿੰਘ ਗਿੱਲ ਦੀ ਗੱਲ ਦੇ ਵਿੱਚ ਕਿ ਇੱਥੇ ਕੰਮ ਕਰਨ ਵਾਲੇ ਬੰਦੇ ਦੀ ਕਦਰ ਨਹੀਂ। ਮਾਝੇ ਦੇ ਵਿੱਚ ਆ ਜਾਓ, ਸਰਦਾਰ ਰਣਜੀਤ ਸਿੰਘ ਬ੍ਰਹਮਪੁਰਾ, ਜਿਨ੍ਹਾਂ ਦੇ ਇੱਕ ਬਾਅਦ ਉਹਨਾਂ ਤੋਂ ਬਾਅਦ ਉਹਨਾਂ ਦਾ ਬੇਟਾ ਉਹ ਰਿਆਸਤ ਸਮਝ ਕੇ ਪਾਰਟੀ ਚਲਾਉਣ ਲੱਗ ਗਿਆ। ਸਰਦਾਰ ਵਿਰਸਾ ਸਿੰਘ ਵਲਟੋਹਾ ਨੇ, ਉਹ ਕਹਿੰਦੇ ਨੇ ਕਿ ਮੇਰਾ ਮੁੰਡਾ ਅੱਗੇ ਰਿਆਸਤ ਚਲਾਉਣ ਲੱਗ ਜੇ। ਇੱਥੇ ਕੀ ਅਨੇਕਾਂ ਹੀ ਪਰਿਵਾਰ ਨੇ ਪੂਰੇ ਪੰਜਾਬ ਦੇ ਵਿੱਚ ਜਿਹਦੇ ਚੋਂ ਕਹਿੰਦੇ ਨੇ ਕਿ ਇਹ ਸਾਡੀ ਰਿਆਸਤ ਹੈ ਤੇ ਇਹਨੂੰ ਸਾਡੇ ਹੀ ਬੱਚੇ ਚਲਾਉਣਗੇ। ਇੱਥੇ ਹਰ ਉਸ ਬੰਦੇ ਦਾ ਜੋ ਕੰਮ ਕਰਦਾ ਹੋਵੇ, ਪਾਰਟੀ ਲਈ ਮਿਹਨਤ ਕਰਦਾ ਹੋਵੇ, ਉਹਨੂੰ ਜਲੀਲ ਕੀਤਾ ਜਾਂਦਾ। ਤੇ ਮੇਰਾ ਖਿਆਲ ਹੈ ਕਈਆਂ ਦਾ ਜਲੀਲ ਹੋਇਆ ਸਰ ਜਾਂਦਾ ਹੋਊਗਾ, ਜਿਨ੍ਹਾਂ ਦਾ ਨਹੀਂ ਸਰਦਾ ਉਹ ਫਿਰ ਇਹੋ ਜਿਹਾ ਕਦਮ ਚੁੱਕ ਲੈਂਦੇ। ਮੈਨੂੰ ਚੰਗਾ ਯਾਦ ਹੈ, ਮੈਨੂੰ ਪ੍ਰਧਾਨ ਯੂਥ ਅਕਾਲੀ ਦਲ ਦਾ ਫੋਨ ਆਇਆ ਕਿ ਤੁਹਾਡੀ ਪ੍ਰਧਾਨ ਜੀ ਮੈਂਬਰਸ਼ਿਪ ਜਿਹੜੀ ਆ ਉਹ ਪੰਜਾਬ ਦੇ ਵਿੱਚੋਂ ਸਭ ਤੋਂ ਇੱਕ ਨੰਬਰ ਤੇ ਹੈ, ਪਰ ਮਜਬੂਰੀ ਆ, ਤੁਹਾਡੇ ਤੇ ਤਲਵਾਰਾਂ ਬਹੁਤ ਲਟਕ ਰਹੀਆਂ, ਇਸ ਕਰਕੇ ਤੁਸੀਂ ਮਾਝੇ ਦੇ ਜਿਹੜੇ ਜਰਨੈਲ ਨੇ ਉਹਨਾਂ ਦੇ ਘਰ ਜਾ ਕੇ ਜੇ ਇਸ ਗੱਲ ਨੂੰ ਕਿਸੇ ਪਾਸੇ ਲਾ ਲਓ ਤਾਂ ਪ੍ਰਧਾਨ ਬਣ ਸਕਦੇ ਜੇ, ਨਹੀਂ ਤੇ ਔਖਾ ਹੈ। ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਚਾਪਲੂਸ ਨੇ, ਕੁਝ ਉਹਨਾਂ ਦੇ ਤਨਖਾਹੀਏ ਨੇ, ਕੁਝ ਸਲਾਹਕਾਰ ਨੇ, ਕੁਝ ਚਾਪਲੂਸ ਨੇ, ਕੁਝ ਸਾਡੇ ਜ਼ਿਲ੍ਹੇ ਤੋਂ ਨੇ ਜਿਨ੍ਹਾਂ ਨੂੰ ਸਾਡਾ ਕੰਮ ਕਰਨ ਦਾ, ਪਾਰਟੀ ਲਈ ਕੰਮ ਕਰਨਾ ਪਸੰਦ ਨਹੀਂ। ਇੱਕ ਪਾਰਟੀ ਲਈ ਕੰਮ ਕਰੀਏ, ਦਿਨ ਰਾਤ ਇੱਕ ਕਰਕੇ ਮਿਹਨਤ ਕਰੀਏ, ਪਰਿਵਾਰ ਛੱਡ ਕੇ, ਆਪਣਾ ਆਪ ਛੱਡ ਕੇ ਪਾਰਟੀ ਲਈ ਮਿਹਨਤ ਕਰੀਏ, ਜਲੀਲ ਵੀ ਹੋਈਏ, ਕਿਉਂ ਹੋਈਏ? ਦੱਸਣ ਅੱਜ ਬੰਦੀ ਸਿੰਘਾਂ ਲਈ ਕੀਤਾ ਕੀ ਅਕਾਲੀ ਦਲ? ਜਦੋਂ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਬੰਦੀ ਸਿੰਘਾਂ ਦੇ ਪਿੱਛੇ ਕੁਝ ਪੈਸੇ ਲਾਏ ਨੇ ਤੇ ਉਹ ਪੈਸਾ ਸੰਗਤ ਦਾ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਦੇ ਪਿਓ ਦੀ ਜਗੀਰ ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਜਥੇਬੰਦੀ ਹੈ। ਸਰਦਾਰ ਵਿਰਸਾ ਸਿੰਘ ਵਲਟੋਹਾ ਚਾਹੁੰਦੇ ਸੀ ਕਿ ਮੈਂ ਇੱਥੋਂ ਲੋਕ ਸਭਾ ਦੀ ਇਲੈਕਸ਼ਨ ਲੜ ਕੇ ਆਪਣੇ ਬੇਟੇ ਲਈ ਵਿਧਾਨ ਸਭਾ ਦੀ ਸੀਟ ਖਾਲੀ ਕਰ ਦਿਆਂ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਪਿੱਛੇ 2 ਲੱਖ ਵੋਟਰਾਂ ਦੇ ਵਿੱਚੋਂ ਹੋਰ ਕੋਈ ਇਸ ਕਾਬਲੀਅਤ ਦਾ ਮਾਲਕ ਹੀ ਨਹੀਂ। ਤੇ ਸਰਦਾਰ ਵਿਰਸਾ ਸਿੰਘ ਵਲਟੋਹਾ, ਉਹਨਾਂ ਦੇ ਨਾਲ 379 ਸਿੰਘ ਹੋਰ ਸੀ ਜੋ ਜੋਧਪੁਰ ਜੇਲ੍ਹ ਦੀ ਕੈਦ ਕੱਟ ਕੇ ਆਏ ਸੀ ਇਹਨਾਂ ਤੋਂ ਬਾਅਦ ਕੋਈ ਮੈਨੂੰ ਆ ਤੁਸੀਂ ਪੇਜ ਲੈ ਜਾਓ, ਕੋਈ 10 ਨਾਂ ਲਿਖ ਕੇ ਲਿਆ ਦਿਓ ਜਿਨ੍ਹਾਂ ਨੇ ਸਰਦਾਰ ਵਿਰਸਾ ਸਿੰਘ ਵਲਟੋਹਾ ਵਾਂਗੂ ਐਮਐਲਏ ਭੋਗੇ ਹੋਣ, ਮਿਨਿਸਟਰੀਆਂ ਭੋਗ ਲੀਆਂ ਹੋਣ, ਚੌਧਰਾਂ ਭੋਗ ਲੀਆਂ ਹੋਣ, ਜਾਂ 2-2 ਕਿੱਲਿਆਂ ਤੋਂ 200-200 ਕਰੋੜ ਦੀਆਂ ਜਾਇਦਾਦਾਂ ਬਣਾ ਲੀਆਂ ਹੋਣ।
ਜੀ।
ਅੱਜ ਆਪਣੇ ਨਿੱਜੀ ਹਿੱਤ ਛੱਡ ਕੇ, ਜਿਨ੍ਹਾਂ ਨੇ ਨਿੱਜੀ ਹਿੱਤ ਅੱਗੇ ਰੱਖ ਕੇ ਅਕਾਲੀ ਦਲ ਨੂੰ ਫਨਾਹ ਕਰ ਦਿੱਤਾ ਹੋਵੇ, ਆਪਣੀਆਂ ਚਾਪਲੂਸੀਆਂ, ਆਪਣੀਆਂ ਧੜੇਬੰਦੀਆਂ ਕਾਇਮ ਕਰਨ ਦੇ ਲਈ ਫਨਾਹ ਕਰ ਦਿੱਤਾ ਹੋਵੇ ਅਕਾਲੀ ਦਲ ਨੂੰ, ਉਹਨਾਂ ਨੂੰ ਆਪਣੇ ਨਿੱਜੀ ਹਿੱਤ ਛੱਡ ਕੇ ਪੰਥ ਲਈ, ਪੰਜਾਬ ਲਈ ਅੱਗੇ ਆਣ ਕੇ ਪਾਰਟੀ ਨੂੰ ਜੇ ਖੜਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਤੇ ਲੋਕਾਂ ਦੇ ਵਿੱਚ ਅਕਾਲੀ ਦਲ ਪ੍ਰਤੀ ਅੱਜ ਵੀ ਪਿਆਰ ਹੈ।
ਸਵਾਗਤ ਹੈ D5 pro Punjabi TV ਤੇ, ਮੈਂ ਹਾਂ ਰਣਜੀਤ ਸਿੰਘ ਦਿਓਲ। ਲੋਕ ਸਭਾ ਚੋਣਾਂ 2024 ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਵੱਲੋਂ ਜੋਰਾਂ ਸ਼ੋਰਾਂ ਨਾਲ ਪ੍ਰਚਾਰ ਕੀਤਾ ਜਾ ਰਿਹਾ ਹੈ। ਇਹਦੇ ਵਿਚਾਲੇ ਪਾਰਟੀਆਂ ਬਦਲਣ ਦਾ ਸਿਲਸਿਲਾ ਵੀ ਲਗਾਤਾਰ ਜਾਰੀ ਹੈ। ਬੀਤੇ ਦਿਨੀ ਮਾਝੇ ਦੇ ਜਰਨੈਲ ਕਹੇ ਜਾਂਦੇ ਬਿਕਰਮ ਮਜੀਠੀਆ ਦੇ ਅਤਿ ਕਰੀਬੀ ਤਲਬੀਰ ਸਿੰਘ ਗਿੱਲ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਜਾਂਦੀ ਹੈ ਔਰ ਆਮ ਆਦਮੀ ਪਾਰਟੀ ਦੇ ਮੰਚ ਤੇ ਇਹ ਕਿਹਾ ਜਾਂਦਾ ਹੈ ਕਿ ਮੈਨੂੰ ਪਾਰਟੀ ਛੱਡਣ ਲਈ ਮਜਬੂਰ ਕੀਤਾ ਗਿਆ ਹੈ। ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਆਗੂ ਯਾਦਵਿੰਦਰ ਸਿੰਘ ਮਾਣੋਚਾਹਲ ਨੇ, ਗੱਲਬਾਤ ਕਰਾਂਗੇ। ਮਾਣੋਚਾਹਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਦਿਓਲ ਸਾਹਿਬ। D5 pro Punjabi ਵੇਖਣ ਵਾਲੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯਾਦਵਿੰਦਰ ਜੀ, ਤੁਸੀਂ ਵੀ ਦੇਖਿਆ ਹੋਊਗਾ ਤਲਬੀਰ ਸਿੰਘ ਗਿੱਲ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਔਰ ਆਮ ਆਦਮੀ ਪਾਰਟੀ ਦੇ ਮੰਚ ਤੋਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਨੂੰ ਪਾਰਟੀ ਛੱਡਣ ਲਈ ਮਜਬੂਰ ਕੀਤਾ ਗਿਆ ਹੈ। ਕੀ ਇਹੋ ਜਿਹੇ ਹਾਲਾਤ ਅਕਾਲੀ ਦਲ ਦੇ ਵਿੱਚ ਹੈ?
ਵੇਖੋ ਦਿਓਲ ਸਾਹਿਬ, ਗੱਲ ਇਸ ਤਰ੍ਹਾਂ ਹੈ ਕਿ ਅਕਾਲੀ ਦਲ ਇੱਕ ਇਤਿਹਾਸਿਕ ਜਥੇਬੰਦੀ ਹੈ। ਅਕਾਲੀ ਦਲ ਦਾ ਬਹੁਤ ਮਾਣਮੱਤਾ ਇਤਿਹਾਸ ਹੈ, ਬਹੁਤ ਵੱਡਾ ਇਤਿਹਾਸ ਹੈ। ਅਕਾਲੀ ਦਲ ਨਾਲ ਦਾ ਇਤਿਹਾਸ ਕਿਸੇ ਕੋਲ ਨਹੀਂ। ਪਰ ਅੱਜ ਅਕਾਲੀ ਦਲ ਨੂੰ ਚਲਾ ਕੌਣ ਰਿਹਾ ਹੈ? ਅਕਾਲੀ ਦਲ ਨੂੰ ਕੰਟਰੋਲ ਕੌਣ ਕਰ ਰਿਹਾ ਹੈ? ਇੱਕ ਕੰਪਨੀ ਵਾਂਗੂ ਕੰਟਰੋਲ ਕੌਣ ਕਰ ਰਿਹਾ ਹੈ? ਅਕਾਲੀ ਦਲ ਨੂੰ ਆਪੇ ਬਣੇ ਮਾਝੇ ਦੇ ਜਰਨੈਲ ਜੋ ਚਲਾ ਰਹੇ ਨੇ। ਸੱਚਾਈ ਹੈ ਤਲਬੀਰ ਸਿੰਘ ਗਿੱਲ ਦੀ ਗੱਲ ਦੇ ਵਿੱਚ ਕਿ ਇੱਥੇ ਕੰਮ ਕਰਨ ਵਾਲੇ ਬੰਦੇ ਦੀ ਕਦਰ ਨਹੀਂ। ਇੱਥੇ ਕੋਈ ਵੀ ਬੰਦਾ ਜੋ ਦਿਨ ਰਾਤ ਮਿਹਨਤ ਕਰਦਾ ਹੋਵੇ, ਕੰਮ ਕਰਦਾ ਹੋਵੇ, ਉਸ ਬੰਦੇ ਦੀ ਕਦਰ ਨਹੀਂ ਹੈਗੀ। ਤਲਬੀਰ ਸਿੰਘ ਗਿੱਲ ਕੀ, ਇੱਥੇ ਹਰ ਉਸ ਬੰਦੇ ਦਾ ਜੋ ਕੰਮ ਕਰਦਾ ਹੋਵੇ, ਪਾਰਟੀ ਲਈ ਮਿਹਨਤ ਕਰਦਾ ਹੋਵੇ, ਉਹਨੂੰ ਜਲੀਲ ਕੀਤਾ ਜਾਂਦਾ। ਤੇ ਮੇਰਾ ਖਿਆਲ ਹੈ ਕਈਆਂ ਦਾ ਜਲੀਲ ਹੋਇਆ ਸਰ ਜਾਂਦਾ ਹੋਊਗਾ, ਜਿਨ੍ਹਾਂ ਦਾ ਨਹੀਂ ਸਰਦਾ ਉਹ ਫਿਰ ਇਹੋ ਜਿਹਾ ਕਦਮ ਚੁੱਕ ਲੈਂਦੇ ਨੇ।
ਤੁਹਾਨੂੰ ਲੱਗਦਾ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਰਿਵਾਰਵਾਦ ਜਿਹੜਾ ਭਾਰੂ ਹੈ?
ਪਰਿਵਾਰਵਾਦ ਬਿਲਕੁਲ ਭਾਰੂ ਆ ਜੀ ਦਿਆਲ ਸਾਹਿਬ, ਇਹਦੇ ਤੋਂ ਤੇ ਕੋਈ ਦੋ ਰਾਇਆਂ ਨਹੀਂ ਹੈਗੀਆਂ। ਪਰਿਵਾਰਵਾਦ ਅੱਜ ਤੁਸੀਂ ਪੂਰੇ ਮਾਝੇ ਦੇ ਵਿੱਚ ਲੈ ਲਓ, ਜੇ ਪਰਿਵਾਰਵਾਦ ਨਾ ਹੋਵੇ ਤਾਂ ਫਿਰ ਇੱਥੇ ਬਿਕਰਮ ਮਜੀਠੀਆ ਹੋਣਾਂ ਨੂੰ ਜਾਂ ਬਾਦਲ ਪਰਿਵਾਰ ਨੂੰ ਜਾਂ ਕਿਸੇ ਨੂੰ ਇਹ ਕਦਮ ਚੁੱਕਣ ਦੀ ਲੋੜ ਕਿਉਂ ਪਵੇ ਕਿ ਕਿਸੇ ਦਾ ਫਿਊਚਰ ਖਤਮ ਕਰ ਦਿਓ, ਕੋਈ ਨਵਾਂ ਲੀਡਰ ਪੈਦਾ ਕਰ ਲਿਓ। ਅੱਜ ਇੱਥੇ ਪਰਿਵਾਰਵਾਦ ਦਾ ਹੀ ਕਾਰਨ ਹੈ। ਤੁਸੀਂ ਮਾਝੇ ਦੇ ਵਿੱਚ ਆ ਜਾਓ, ਸਰਦਾਰ ਰਣਜੀਤ ਸਿੰਘ ਬ੍ਰਹਮਪੁਰਾ, ਜਿਨ੍ਹਾਂ ਦੇ ਇੱਕ ਬਾਅਦ ਉਹਨਾਂ ਤੋਂ ਬਾਅਦ ਉਹਨਾਂ ਦਾ ਬੇਟਾ ਉਹ ਰਿਆਸਤ ਸਮਝ ਕੇ ਪਾਰਟੀ ਚਲਾਉਣ ਲੱਗ ਗਿਆ।
ਜੀ ਜੀ।
ਸਰਦਾਰ ਵਿਰਸਾ ਸਿੰਘ ਵਲਟੋਹਾ ਨੇ, ਉਹ ਕਹਿੰਦੇ ਨੇ ਕਿ ਮੇਰਾ ਮੁੰਡਾ ਅੱਗੇ ਰਿਆਸਤ ਚਲਾਉਣ ਲੱਗ ਜੇ।
ਜੀ।
ਇੱਥੇ ਕੀ ਅਨੇਕਾਂ ਹੀ ਪਰਿਵਾਰ ਨੇ ਪੂਰੇ ਪੰਜਾਬ ਦੇ ਵਿੱਚ ਜਿਹਦੇ ਚੋਂ ਕਹਿੰਦੇ ਨੇ ਕਿ ਇਹ ਸਾਡੀ ਰਿਆਸਤ ਹੈ ਤੇ ਇਹਨੂੰ ਸਾਡੇ ਹੀ ਬੱਚੇ ਚਲਾਉਣਗੇ, ਜਦੋਂ ਕਿ ਹਲਕੇ ਦੇ ਵਿੱਚ ਕਰੀਬ 1.75 ਲੱਖ ਵੋਟਰ ਨੇ, ਜਿਹਦੇ ਵਿੱਚ ਕਿਸੇ ਦੇ ਵਿੱਚ ਵੀ ਉਹ ਇਹ ਕਾਬਲੀਅਤ ਨਹੀਂ ਸਮਝਦੇ ਕਿ ਹੋਰ ਕੋਈ ਇੱਥੋਂ ਪਾਰਟੀ ਚਲਾ ਸਕਦਾ ਹੋਵੇ।
ਮੈਂ ਯਾਦਵਿੰਦਰ ਮਾਣੋਚਾਹਲ ਬਾਰੇ ਜਾਣਨਾ ਚਾਹਾਂਗਾ ਕਿ ਯਾਦਵਿੰਦਰ ਮਾਣੋਚਾਹਲ ਅਕਾਲੀ ਦਲ ਦੇ ਨਾਲ ਕਦੋਂ ਤੋਂ ਜੁੜਿਆ ਹੈ ਤੇ ਕਿਹੜੀਆਂ-ਕਿਹੜੀਆਂ ਸੇਵਾਵਾਂ ਨਿਭਾ ਚੁੱਕਾ ਹੈ?
ਦਿਓਲ ਸਾਹਿਬ, ਅਕਾਲੀ ਦਲ ਦਾ ਲਹੂ ਸਾਡੇ ਖੂਨ 'ਚ ਹੈ। ਸਾਡੇ ਪੁਰਖਿਆਂ ਨੇ ਮਿਹਨਤ ਕਰਕੇ ਇਸ ਪਾਰਟੀ ਨੂੰ ਖੜ੍ਹਾ ਕੀਤਾ। ਮੈਂ ਜਦੋਂ ਤੋਂ ਆਪਣੀ ਸੁਰਤ ਸੰਭਲੀ, 2009 ਤੋਂ ਹਲਕਾ ਬੰਦੀ ਹੋਈ, ਡੀਲਿਮਿਟੇਸ਼ਨ ਤੋਂ ਬਾਅਦ ਦਿਨ ਰਾਤ ਇੱਕ ਕਰਕੇ ਪਾਰਟੀ ਲਈ ਮਿਹਨਤ ਕੀਤੀ, ਦਿਨ ਰਾਤ ਇੱਕ ਕਰਕੇ ਯੂਥ ਨੂੰ, ਪਾਰਟੀ ਦੀਆਂ ਗਤੀਵਿਧੀਆਂ ਨੂੰ ਘਰੋਂ ਘਰੀ ਪਹੁੰਚਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ।
ਤੁਸੀਂ ਪਿੱਛੇ ਲਾਸਟ ਜਿਹੜੀ ਮੈਂਬਰਸ਼ਿਪ ਹੋਈ, ਉਹਦੇ 'ਚ ਵੀ ਤੁਸੀਂ ਵੱਡੇ ਪੱਧਰ ਤੇ ਜਿਹੜੀ ਆ ਮੁਹਿੰਮ ਚਲਾਈ ਸੀਗੀ।
ਦਿਓਲ ਸਾਹਿਬ, ਇੱਥੇ ਹੀ ਹੁਣ ਪਰਿਵਾਰਵਾਦ ਦੀ ਗੱਲ ਹੀ ਤੁਹਾਡੇ ਲਈ ਫਿਰ ਲੈ ਕੇ ਆ ਜਾਣਾ। ਪਰਿਵਾਰਵਾਦ ਇੰਨਾ ਭਾਰੂ ਸੀ ਕਿ ਅਸੀਂ 54,000 ਦੇ ਕਰੀਬ ਮੈਂਬਰਸ਼ਿਪ ਕੀਤੀ। ਕਿਸੇ ਨੇ ਅੰਕੜਿਆਂ ਦੇ ਖੁਲਾਸੇ ਕੀਤੇ? ਕਿਉਂਕਿ ਕਿਉਂ ਨਹੀਂ ਕੀਤੇ? ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਮੈਂ ਮੈਂਬਰਸ਼ਿਪ ਦੇ ਆਧਾਰ ਤੇ ਪ੍ਰਧਾਨ ਬਣਾਉਣੇ ਆ। ਸਾਰੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਭਰਤੀ ਅਸੀਂ ਕੀਤੀ। ਘਰ ਘਰ ਜਾ ਕੇ ਬੂਹਾ ਖੜਕਾ ਕੇ, ਸਾਡਾ ਹਲਕਾ ਇਸ ਗੱਲ ਦਾ ਗਵਾਹ ਹੈ, ਕਿਤੇ ਵੀ ਜਾ ਕੇ ਪੁੱਛ ਲਿਓ ਕਿ ਇੱਥੇ ਭਰਤੀ ਕਿਹਨੇ ਕੀਤੀ। ਇੱਕ ਇੱਕ ਘਰ ਤੱਕ ਪਹੁੰਚ ਕਰਕੇ ਭਰਤੀ ਕੀਤੀ ਸੀ, ਪਰ ਇੱਥੇ ਕੰਮ ਦਾ ਮੁੱਲ ਨਹੀਂ ਸੀ। ਸ਼ਾਇਦ ਅਸੀਂ ਉਹਨਾਂ ਲੀਡਰਾਂ ਦੇ ਚਾਪਲੂਸ ਨਹੀਂ ਸੀ, ਉਹਨਾਂ ਲੀਡਰਾਂ ਦੇ ਗੋਡੇ ਨਹੀਂ ਸੀ ਘੁੱਟਦੇ। ਮੈਨੂੰ ਚੰਗਾ ਯਾਦ ਹੈ, ਮੈਨੂੰ ਪ੍ਰਧਾਨ ਯੂਥ ਅਕਾਲੀ ਦਲ ਦਾ ਫੋਨ ਆਇਆ ਕਿ ਤੁਹਾਡੀ ਪ੍ਰਧਾਨ ਮੈਂਬਰਸ਼ਿਪ ਜਿਹੜੀ ਆ ਉਹ ਪੰਜਾਬ ਦੇ ਵਿੱਚੋਂ ਸਭ ਤੋਂ ਇੱਕ ਨੰਬਰ ਤੇ ਹੈ, ਪਰ ਮਜਬੂਰੀ ਆ, ਤੁਹਾਡੇ ਤੇ ਤਲਵਾਰਾਂ ਬਹੁਤ ਲਟਕ ਰਹੀਆਂ, ਇਸ ਕਰਕੇ ਤੁਸੀਂ ਮਾਝੇ ਦੇ ਜਿਹੜੇ ਜਰਨੈਲ ਨੇ ਉਹਨਾਂ ਦੇ ਘਰ ਜਾ ਕੇ ਜੇ ਇਸ ਗੱਲ ਨੂੰ ਕਿਸੇ ਪਾਸੇ ਲਾ ਲਓ ਤਾਂ ਪ੍ਰਧਾਨ ਬਣ ਸਕਦੇ ਜੇ, ਨਹੀਂ ਤੇ ਔਖਾ ਹੈ।
ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰ ਰਹੇ?
ਬਿਲਕੁਲ ਉਹਨਾਂ ਦੀ ਗੱਲ ਕਰ ਰਿਹਾ ਜੀ। ਕਿਉਂਕਿ ਸਾਡੇ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਚਾਪਲੂਸ ਨੇ, ਕੁਝ ਉਹਨਾਂ ਦੇ ਤਨਖਾਹੀਏ ਨੇ, ਕੁਝ ਸਲਾਹਕਾਰ ਨੇ, ਕੁਝ ਚਾਪਲੂਸ ਨੇ, ਕੁਝ ਸਾਡੇ ਜ਼ਿਲ੍ਹੇ ਤੋਂ ਨੇ ਜਿਨ੍ਹਾਂ ਨੂੰ ਸਾਡਾ ਕੰਮ ਕਰਨ ਦਾ, ਪਾਰਟੀ ਲਈ ਕੰਮ ਕਰਨਾ ਪਸੰਦ ਨਹੀਂ, ਜਾਂ ਉਹ ਆਪਣੇ ਬੱਚਿਆਂ ਲਈ ਆਪਣੇ ਰਾਹ ਪੱਧਰੇ ਕਰਨੇ ਚਾਹੁੰਦੇ ਨੇ ਕਿ ਜੇ ਆਮ ਘਰਾਂ ਦੇ ਬੱਚੇ ਅੱਗੇ ਆ ਕੇ ਤਾਂ ਸਾਡੇ ਬੱਚੇ ਕਿੱਥੇ ਜਾਣਗੇ। ਤਾਂ ਉਹਨਾਂ ਨੇ ਇਸ ਗੱਲ ਨੂੰ ਉੱਥੇ ਕਹਿ ਦਿੱਤਾ ਕਿ ਤੁਸੀਂ ਉਹਨਾਂ ਦੇ ਘਰ ਜਾ ਕੇ ਆਓ। ਮੈਂ ਉੱਥੇ ਮੇਰੇ ਜ਼ਮੀਰ ਨੇ ਇਸ ਗੱਲ ਦੀ ਇਜਾਜ਼ਤ ਨਹੀਂ ਦਿੱਤੀ। ਇੱਕ ਪਾਰਟੀ ਲਈ ਕੰਮ ਕਰੀਏ, ਦਿਨ ਰਾਤ ਇੱਕ ਕਰਕੇ ਮਿਹਨਤ ਕਰੀਏ, ਪਰਿਵਾਰ ਛੱਡ ਕੇ, ਆਪਣਾ ਆਪ ਛੱਡ ਕੇ ਪਾਰਟੀ ਲਈ ਮਿਹਨਤ ਕਰੀਏ, ਜਲੀਲ ਵੀ ਹੋਈਏ, ਕਿਉਂ ਹੋਈਏ?
ਯਾਦਵਿੰਦਰ ਜੀ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਇਹ ਬੰਦੀ ਸਿੰਘਾਂ ਦੀ ਹਮਾਇਤ ਕਰਦਾ ਹੈ, ਦੂਜੇ ਪਾਸੇ ਲੋਕ ਸਭਾ ਹਲਕਾ ਖਡੂਰ ਸਾਹਿਬ 'ਚ ਵਿਰਸਾ ਸਿੰਘ ਵਲਟੋਹਾ ਜਿਹੜਾ ਹੈ ਉਮੀਦਵਾਰ ਬਣਾ ਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਪੰਥ ਦੇ ਸਾਹਮਣੇ ਖੜਾ ਹੈ, ਕੀ ਕਹਿਣਾ ਚਾਹੋਗੇ?
ਬੰਦੀ ਸਿੰਘ ਅਕਾਲੀ ਦਲ ਨੂੰ ਇੱਕ ਚੰਗਾ ਮੁੱਦਾ ਮਿਲ ਜਾਂਦਾ ਚੋਣਾਂ ਵੇਲੇ। ਇਹ ਅਕਾਲੀ ਦਲ ਦਾ ਮੇਰਾ ਖਿਆਲ ਹੈ ਇੱਕ ਚੋਣਾਂ ਦਾ ਮੁੱਦਾ ਰਹਿ ਗਿਆ, ਕਿਉਂਕਿ ਅਕਾਲੀ ਦਲ ਜਦੋਂ ਚੋਣਾਂ ਆਉਂਦੀਆਂ ਉਦੋਂ ਇਹਨਾਂ ਨੂੰ ਬੰਦੀ ਸਿੰਘ ਯਾਦ ਆ ਜਾਂਦੇ ਆ। ਦੱਸਣ ਅੱਜ ਬੰਦੀ ਸਿੰਘਾਂ ਲਈ ਕੀਤਾ ਕੀ ਅਕਾਲੀ ਦਲ ਨੇ? ਜਦੋਂ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਬੰਦੀ ਸਿੰਘਾਂ ਦੇ ਪਿੱਛੇ ਕੁਝ ਪੈਸੇ ਲਾਏ ਨੇ ਤੇ ਉਹ ਪੈਸਾ ਸੰਗਤ ਦਾ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਦੇ ਪਿਓ ਦੀ ਜਗੀਰ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਜਥੇਬੰਦੀ ਹੈ, ਸਿੱਖਾਂ ਦਾ ਮਸਲੇ ਹੱਲ ਕਰਨ ਲਈ ਬਣੀ ਜਥੇਬੰਦੀ ਹੈ। ਉੱਥੇ ਸੰਗਤ ਦਾ ਪੈਸਾ ਜਾਂਦਾ, ਸੰਗਤ ਦੀ ਸੇਵਾ ਜਾਂਦੀ। ਜੇ ਉਸ ਪੈਸੇ ਦੇ ਵਿੱਚੋਂ ਬੰਦੀ ਸਿੰਘਾਂ ਦੇ ਲਈ ਕੋਈ ਚਾਰਾਜੋਈ ਪੈਰਵਾਈ ਕੀਤੀ ਗਈ ਆ ਤੇ ਉਹਦੇ 'ਚ ਕੀ ਗਲਤ ਹੈ? ਅਕਾਲੀ ਦਲ ਨੇ ਉਹਦੇ ਲਈ ਕੀ ਕੀਤਾ? ਗੱਲ ਆ ਹੈ ਜੀ।
ਲੋਕ ਰਾਏ ਹੈ ਕਿ ਅਗਰ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਇਹ ਸੀਟ ਛੱਡਦਾ ਸੀ ਤਾਂ ਬਾਕੀ ਸੀਟਾਂ ਤੇ ਅਕਾਲੀ ਦਲ ਨੂੰ ਫਾਇਦਾ ਹੋਣਾ ਸੀਗਾ। ਲੱਗਦਾ ਤੁਹਾਨੂੰ ਕਿ ਇਹ ਪੋਸੀਬਲ ਹੈ?
ਮੇਰਾ ਖਿਆਲ ਹੈ ਜੇ ਅਕਾਲੀ ਦਲ ਆਪਣੇ ਆਪ ਨੂੰ ਪੰਥਕ ਪਾਰਟੀ ਕਹਿੰਦੀ ਸੀ ਜਾਂ ਪੰਥਕ ਜਥੇਬੰਦੀ ਕਹਿੰਦੀ ਸੀ ਜਾਂ ਜਿਸ ਸੋਚ ਦੇ ਨਾਲ ਅਸੀਂ ਜੁੜੇ ਸੀ ਕਿ ਇਹ ਇੱਕ ਪੰਥਕ ਜਜ਼ਬਾ ਹੈ, ਪੰਥਕ ਸੋਚ ਹੈ, ਤਾਂ ਅਕਾਲੀ ਦਲ ਨੂੰ ਜੇ ਲੋਕ ਰਾਏ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਇੱਕ ਪੰਥਕ ਸ਼ਖਸੀਅਤ ਨੇ, ਤਾਂ ਫਿਰ ਸਾਨੂੰ ਉਹ ਸੀਟ ਛੱਡ ਦੇਣੀ ਚਾਹੀਦੀ ਸੀ, ਕਿਉਂਕਿ ਉਹ ਕੋਈ ਉੱਪਰੋਂ ਤਾਂ ਨਹੀਂ ਨਾ ਆਏ ਜੀ, ਪੰਥ ਦਾ ਆਗੂ ਹੈ ਨਾ। ਫਿਰ ਅਸੀਂ ਨਿੱਜੀ ਹਿੱਤ ਅੱਗੇ ਰੱਖ ਲਏ, ਪਰਿਵਾਰਵਾਦ ਅੱਗੇ ਰੱਖ ਲਿਆ ਕਿ ਨਹੀਂ ਅਸੀਂ ਪੰਥਕ ਆ, ਜਿਹੜਾ ਉਹ ਦੂਜੇ ਲੋਕ ਨੇ ਉਹ ਪੰਥਕ ਨਹੀਂ। ਬਿਲਕੁਲ ਮੈਂ ਇਸ ਸੋਚ ਦੇ ਨਾਲ ਬਿਲਕੁਲ ਸਹਿਮਤ ਨਹੀਂ, ਕਿਉਂਕਿ ਸਰਦਾਰ ਵਿਰਸਾ ਸਿੰਘ ਵਲਟੋਹਾ, ਫਿਰ ਇੱਥੇ ਪਰਿਵਾਰਵਾਦ ਦੀ ਗੱਲ ਆਉਂਦੀ ਹੈ। ਸਰਦਾਰ ਵਿਰਸਾ ਸਿੰਘ ਵਲਟੋਹਾ ਚਾਹੁੰਦੇ ਸੀ ਕਿ ਮੈਂ ਇੱਥੋਂ ਲੋਕ ਸਭਾ ਦੀ ਇਲੈਕਸ਼ਨ ਲੜ ਕੇ ਆਪਣੇ ਬੇਟੇ ਲਈ ਵਿਧਾਨ ਸਭਾ ਦੀ ਸੀਟ ਖਾਲੀ ਕਰ ਦਿਆਂ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਪਿੱਛੇ 2 ਲੱਖ ਵੋਟਰਾਂ ਦੇ ਵਿੱਚੋਂ ਹੋਰ ਕੋਈ ਇਸ ਕਾਬਲੀਅਤ ਦਾ ਮਾਲਕ ਹੀ ਨਹੀਂ ਜੋ ਇੱਥੇ ਲੀਡਰ ਬਣ ਸਕੇ ਜਾਂ ਕੋਈ ਪੰਥ ਦੀ ਜਾਂ ਲੋਕਾਂ ਦੀ ਜੋ ਸੇਵਾ ਕਰ ਸਕੇ, ਕਿਉਂਕਿ ਉਹਨਾਂ ਦੀ ਤਾਂ ਰਿਆਸਤ ਆ। ਰਿਆਸਤ ਜਿਹੜੀ ਆ ਉਹ ਆਪਣੇ ਬੇਟੇ ਲਈ ਛੱਡ ਕੇ ਜਾਣੀ ਚਾਹੁੰਦੇ ਆ ਜੀ।
ਇਹ ਵੀ ਲੋਕ ਰਾਏ ਆ ਕਿ ਜਦ ਅਕਾਲੀ ਦਲ ਦੀ ਵਾਗਡੋਰ ਪ੍ਰਕਾਸ਼ ਸਿੰਘ ਬਾਦਲ ਦੇ ਹੱਥ ਸੀ ਤਾਂ ਸਭ ਕੁਝ ਠੀਕ ਠਾਕ ਸੀ। ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਡਿਪਟੀ ਸੀਐਮ ਬਣਾਇਆ ਜਾਂ ਵਾਗਡੋਰ ਜਿਹੜੀ ਆ ਬਿਕਰਮ ਸਿੰਘ ਮਜੀਠੀਆ ਦੇ ਹੱਥ ਆਈ ਤਾਂ ਕਾਫੀ ਆਗੂ ਜਿਹੜੇ ਆ ਇਸ ਗੱਲ ਤੋਂ ਨਾਰਾਜ਼ ਵੀ ਹੋਏ ਸੀ। ਕੀ ਕਹਿਣਾ ਚਾਹੋਗੇ?
ਮੈਂ ਦਿਓਲ ਸਾਹਿਬ ਤੁਹਾਨੂੰ ਦੱਸਾਂ, ਇਹ ਬਿਲਕੁਲ ਤੁਹਾਡੀ ਗੱਲ ਸੱਚ ਆ। ਜਦੋਂ ਪ੍ਰਕਾਸ਼ ਸਿੰਘ ਬਾਦਲ ਇਸ ਪਾਰਟੀ ਦੀ ਅਗਵਾਈ ਕਰਦੇ ਸੀ ਤਾਂ ਸਮੇਂ-ਸਮੇਂ ਤੇ ਅਕਾਲੀ ਦਲ ਨੇ ਸਰਕਾਰਾਂ ਵੀ ਹੰਢਾਈਆਂ, ਅਕਾਲੀ ਦਲ ਸੱਤਾ 'ਚ ਵੀ ਆਇਆ। ਪਰ ਜਦੋਂ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਮੈਂ ਇਸ ਪਾਰਟੀ ਜੋ ਅੱਜ ਨਿਘਾਰ ਦੇ ਵਿੱਚ ਪਹੁੰਚੀ ਆ, ਮੈਂ ਇਸ ਦਾ ਕਾਰਨ ਸੁਖਬੀਰ ਸਿੰਘ ਬਾਦਲ ਨੂੰ ਘੱਟ, ਮੈਂ ਇਸ ਦਾ ਆਪੇ ਬਣੇ ਮਾਝੇ ਦੇ ਜਰਨੈਲ ਤੇ ਉਹਨਾਂ ਦੇ ਜੋ ਚਿਮਚੇ ਤੇ ਜੋ ਉਹਨਾਂ ਦੇ ਸਲਾਹਕਾਰ, ਜੋ ਉਹਨਾਂ ਦੇ ਤਨਖਾਹੀਏ ਸਲਾਹਕਾਰ, ਜੋ ਉਹਨਾਂ ਦੇ ਪਿੱਛੇ ਝੋਲੀ ਚੁੱਕ, ਮੈਂ ਉਹਨਾਂ ਨੂੰ ਮੰਨਦਾ, ਜੋ ਦਿਨ ਰਾਤ ਉਹਨਾਂ ਨੂੰ ਗਲਤ ਸਲਾਹਾਂ ਦੇ ਕੇ ਤੇ ਕੰਮ ਕਰਨ ਵਾਲੇ ਬੰਦਿਆਂ ਨੂੰ ਪਾਰਟੀ ਚੋਂ ਪਾਸੇ ਕਰੀ ਜਾਂਦੇ ਨੇ। ਮੈਂ ਸਮਝਦਾ ਕਿ ਸਭ ਤੋਂ ਵੱਡਾ ਅਕਾਲੀ ਦਲ ਦਾ ਮਾਝੇ ਕੀ, ਦੁਆਬੇ ਕੀ, ਮਾਲਵੇ ਕੀ, ਚੰਡੀਗੜ੍ਹ ਤੱਕ ਇੱਕ ਇੱਕ ਬੰਦਾ ਗਿਣ ਕੇ ਦੱਸ ਦੂੰਗਾ, ਐਡੀ ਵੱਡੀ ਲਿਸਟ ਬਣ ਜੂਗੀ ਜੋ ਮੈਂ ਦੱਸਾਂ ਪੁਰਾਣੇ ਸਮੇਂ ਤੋਂ ਚੱਲਦਿਆਂ ਕਿ ਜਿਹੜੇ ਕੰਮ ਕਰਨ ਵਾਲੇ ਬੰਦੇ ਆਪਦੇ ਨਿੱਜੀ ਮੁਫਾਦਾਂ ਕਾਰਨ ਆਪਦੀ ਈਗੋ ਸੈਟੀਸਫਾਈ ਕਰਨ ਲਈ ਉਹਨਾਂ ਨੇ ਕਢਵਾਏ।
ਯਾਦਵਿੰਦਰ ਜੀ, ਵਿਰਸਾ ਸਿੰਘ ਵਲਟੋਹਾ ਵੱਲੋਂ ਵੀ ਇਹ ਕਿਹਾ ਗਿਆ ਕਿ ਮੈਂ ਪੰਥ ਵਾਸਤੇ ਜੇਲ੍ਹਾਂ ਕੱਟੀਆਂ ਨੇ, ਇਸ ਕਰਕੇ ਉਹ ਲੋਕਾਂ ਨੂੰ ਉਹਨਾਂ ਨੇ ਅਪੀਲ ਕੀਤੀ ਆ ਕਿ ਮੈਨੂੰ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਕੀ ਕਹਿਣਾ ਚਾਹੋਗੇ?
ਦਿਓਲ ਸਾਹਿਬ, ਇਹ ਤੇ ਇੱਕ ਮਜ਼ਾਕ ਵਾਲੀ ਗੱਲ ਲੱਗਦੀ ਆ, ਕਿਉਂਕਿ ਜਦੋਂ ਤੋਂ ਉਹ ਜੋਧਪੁਰ ਜੇਲ੍ਹ ਦੀ ਗੱਲ ਕਰਦੇ ਨੇ ਸਰਦਾਰ ਵਿਰਸਾ ਸਿੰਘ ਵਲਟੋਹਾ, ਉਹਨਾਂ ਦੇ ਨਾਲ 379 ਸਿੰਘ ਹੋਰ ਸੀ ਜੋ ਜੋਧਪੁਰ ਜੇਲ੍ਹ ਦੀ ਕੈਦ ਕੱਟ ਕੇ ਆਏ ਸੀ।
ਜੀ।
ਇਹਨਾਂ ਤੋਂ ਬਾਅਦ ਕੋਈ ਮੈਨੂੰ ਆ ਤੁਸੀਂ ਪੇਜ ਲੈ ਜਾਓ, ਕੋਈ 10 ਨਾਂ ਲਿਖ ਕੇ ਲਿਆ ਦਿਓ ਜਿਨ੍ਹਾਂ ਨੇ ਸਰਦਾਰ ਵਿਰਸਾ ਸਿੰਘ ਵਲਟੋਹਾ ਵਾਂਗੂ ਐਮਐਲਏ ਭੋਗੇ ਹੋਣ, ਮਿਨਿਸਟਰੀਆਂ ਭੋਗ ਲੀਆਂ ਹੋਣ, ਚੌਧਰਾਂ ਭੋਗ ਲੀਆਂ ਹੋਣ, ਜਾਂ 10-10 ਕਿੱਲਿਆਂ ਤੋਂ 200-200 ਕਰੋੜ ਦੀਆਂ ਜਾਇਦਾਦਾਂ ਬਣਾ ਲੀਆਂ ਹੋਣ। ਅੱਜ ਉਹ ਵੇਖੋ, ਇਹੋ ਜਿਹੇ ਪਰਿਵਾਰ ਵੀ ਹੈਗੇ ਜਿਹੜੇ ਜੇਲ੍ਹਾਂ ਕੱਟ ਕੇ ਆਏ ਸੀ, ਜਿਹੜੇ ਅੱਜ ਦੋ ਟਾਈਮ ਦੀ ਰੋਟੀ ਨੂੰ ਮੁਹਤਾਜ ਹੋਏ ਬੈਠੇ ਨੇ। ਸ਼੍ਰੋਮਣੀ ਕਮੇਟੀ ਦੇ ਕੋਲੋਂ ਭੱਤੇ ਦੀ ਆਸ ਰੱਖਦੇ ਨੇ ਕਿ ਸ਼ਾਇਦ ਅਸੀਂ ਪੰਥ ਲਈ ਕੁਝ ਕੀਤਾ, ਸਾਨੂੰ ਸ਼੍ਰੋਮਣੀ ਕਮੇਟੀ ਭੱਤਾ ਦੇਵੇ। ਇਹ ਇੱਕ ਆਪੇ ਆਪੇ ਬਣੇ ਪੰਥਕ ਲੀਡਰ ਜਿਹੜੇ ਨੇ, ਉਹ ਕਹਿੰਦੇ ਨੇ ਅਸੀਂ ਜੇਲ੍ਹਾਂ ਕੱਟੀਆਂ। ਕਿ ਇਹਨਾਂ ਨੂੰ ਮੈਨੂੰ ਇਹ ਸਮਝ ਨਹੀਂ ਆਉਂਦੀ ਕਿਹੜੇ ਮੂੰਹ ਨਾਲ ਆਪਣੇ ਆਪ ਨੂੰ ਪੰਥਕ ਕਹਿੰਦੇ ਨੇ।
ਯਾਦਵਿੰਦਰ ਜੀ, ਇੱਕ ਇਹ ਵੀ ਸਵਾਲ ਬੜਾ ਚਰਚਾ 'ਚ ਰਹਿੰਦਾ ਹੈ ਕਿ ਅਕਾਲੀ ਦਲ ਦਾ ਐਸਜੀਪੀਸੀ ਦੇ ਉੱਤੇ ਕਬਜ਼ਾ ਹੈ।
ਇਹਦੇ 'ਚ ਸਵਾਲ ਕਦੀ ਵੀ, ਮੈਂ ਦੱਸਾਂ ਤੁਹਾਨੂੰ ਦਿਓਲ ਸਾਹਿਬ, ਕਦੀ ਗਲਤ ਨਹੀਂ ਉੱਠਦੇ।
ਹਾਂ।
ਜਨਤਾ ਦੇ ਵਿੱਚ ਜੋ ਵੀ ਗੱਲ ਹੋਵੇ, ਜਿਹਨੂੰ ਜਨਤਾ ਨੇ ਕਦੀ ਗੱਲ ਨੂੰ ਫੇਸ ਕੀਤਾ ਹੋਵੇ, ਉਹੀ ਗੱਲ ਨਿਕਲ ਕੇ ਆਉਂਦੀ ਹੈ ਜੀ। ਸ਼੍ਰੋਮਣੀ, ਮੈਨੂੰ ਨਾ ਤੁਸੀਂ ਅੱਜ ਸ਼ੁਰੂ ਕੀਤਾ ਹੈ, ਅਗਲੀ ਵਾਰ ਤੁਹਾਨੂੰ ਤੱਥਾਂ ਦੇ ਆਧਾਰ ਤੇ ਸਬੂਤਾਂ ਸਮੇਤ ਇਹੋ ਇਹੋ ਜਿਹੇ ਖੁਲਾਸੇ ਕਰੂੰਗਾ ਕਿ ਇਹਨਾਂ ਨੂੰ ਕਿਤੇ ਮੂੰਹ ਦਿਖਾਉਣ ਦੀ ਜਗ੍ਹਾ ਨਹੀਂ ਬਚਣੀ, ਕਿਉਂਕਿ ਅਸੀਂ 13 ਸਾਲ ਤੋਂ ਪਾਰਟੀ ਦੇ ਵਿੱਚ ਰਹੇ ਹਾਂ ਤੇ ਅਸੀਂ ਵੇਖਦੇ ਰਹੇ ਹਾਂ ਇੱਥੇ ਕੀ ਕੀ ਹੁੰਦਾ ਰਿਹਾ, ਹਰ ਸਮੇਂ ਰੌਲਾ ਵੀ ਪਾਉਂਦੇ ਰਹੇ ਹਾਂ। ਅਸੀਂ ਉਸੇ ਦਾ ਖਮਿਆਜਾ ਭੁਗਤ ਰਹੇ ਹਾਂ ਅੱਜ ਬੈਠੇ। ਜੋ ਪਾਰਟੀ ਨੇ ਅਸੀਂ ਜੋ ਇਹ ਦਰਕਨਾਰੀ ਭੋਗ ਰਹੇ ਹਾਂ, ਉਹਦਾ ਕਾਰਨ ਇਹ ਕਿਉਂਕਿ ਅਸੀਂ ਕੰਮ ਕਰਨ ਵਾਲੇ ਬੱਚੇ ਸਾਂ, ਅਸੀਂ ਕੰਮ ਕਰਦੇ ਸਾਂ, ਮਿਹਨਤ ਕਰਦੇ ਸਾਂ, ਗਲਤ ਨੂੰ ਗਲਤ, ਸਹੀ ਨੂੰ ਸਹੀ ਮੌਕੇ ਟਾਈਮ ਤੇ ਕਹਿੰਦੇ ਰਹੇ ਹਾਂ। ਸਾਡੇ ਨਾਲ ਇਹ ਸੋਚਦੇ ਨੇ ਕਿ ਜੋ ਆਮ ਘਰਾਂ ਦੇ ਬੱਚੇ ਨੇ ਉਹ ਸਿਰਫ ਸਾਡੀਆਂ ਦਰੀਆਂ ਵਿਛਾਉਣ, ਸਾਡੇ ਬੱਚਿਆਂ ਨੂੰ ਜਿੰਦਾਬਾਦ ਕਰਨ ਤੇ ਬੈਨਰ ਲਗਾਉਣ, ਇਹ ਕਿਸੇ ਕੰਮ ਦੇ ਵਿੱਚ ਦਖਲਅੰਦਾਜ਼ੀ ਨਾ ਕਰਨ। ਰਹੀ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ, ਅਕਾਲੀ ਦਲ ਦੇ ਲੀਡਰ ਚਲਾ ਰਹੇ ਨੇ ਤੇ ਆਪਣੇ ਨਿੱਜੀ ਹਿੱਤਾਂ ਲਈ ਚਲਾ ਰਹੇ।
ਯਾਦਵਿੰਦਰ ਜੀ, ਅਗਰ ਮੈਂ ਇਹ ਕਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਗਲ ਦੇ ਨਾਲ ਲਾਉਣ, ਇਹੋ ਜਿਹਾ ਕੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤਬਦੀਲੀਆਂ ਕੀਤੀਆਂ ਜਾਣ ਤਾਂ ਕਿ ਪੰਜਾਬ ਦੇ ਲੋਕ ਜਿਹੜੀ ਆ ਖੇਤਰੀ ਪਾਰਟੀ ਜਿਹੜੀ ਆ, ਜਿਹੜੀ ਸ਼ਹੀਦਾਂ ਦੀ ਪਾਰਟੀ ਗਿਣੀ ਜਾਂਦੀ ਆ, ਉਹਨੂੰ ਵਾਪਸ ਜਿਹੜੇ ਆ ਗਲ ਨਾਲ ਲਾ ਲੈਣ?
ਮੇਰਾ ਖਿਆਲ ਹੈ ਕਿ ਜੋ ਅੱਜ ਇਹਨਾਂ ਨੇ ਲੀਡਰਸ਼ਿਪ ਦੀਆਂ ਗਲਤੀਆਂ ਕਾਰਨ ਅਕਾਲੀ ਦਲ ਦੇ ਵਿੱਚ ਨਿਘਾਰ ਆਇਆ ਹੈ, ਉਹਨਾਂ ਗਲਤੀਆਂ ਨੂੰ ਸੁਧਾਰਨ ਦੀ ਅੱਜ ਮੌਕੇ ਦੀ ਲੋੜ ਆ। ਅੱਜ ਲੋਕ ਅਕਾਲੀ ਦਲ ਨੂੰ ਮਾੜਾ ਨਹੀਂ ਕਹਿੰਦੇ, ਲੋਕ ਇੱਥੋਂ ਦੀ ਲੀਡਰਸ਼ਿਪ ਨੂੰ ਮਾੜਾ ਕਹਿੰਦੇ ਆ। 18 ਦਸੰਬਰ 1920 ਨੂੰ ਅਕਾਲੀ ਦਲ ਦੀ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸ਼ੁਰੂਆਤ ਹੋਈ ਸੀ, ਉਹ ਇੱਕ ਲਹਿਰ ਸੀ ਜੋ ਪੰਥਕ ਮੁੱਦਿਆਂ ਦੇ ਲਈ, ਪੰਜਾਬ ਦੇ ਮੁੱਦਿਆਂ ਲਈ ਲੜਨ ਲਈ ਲਹਿਰ ਬਣੀ ਸੀ। ਉਹ ਉੱਥੋਂ ਨਿਘਾਰ ਵੱਲ ਜਾਂਦੇ ਜਾਂਦੇ ਅੱਜ ਦੋ ਐਮਐਲਏਆਂ ਦੇ ਉੱਤੇ ਆਣ ਕੇ ਖੜ੍ਹੀ ਹੋ ਗਈ ਆ। ਇਹ ਲੀਡਰਸ਼ਿਪ ਦੀਆਂ ਗਲਤੀਆਂ ਨਹੀਂ ਤੇ ਹੋਰ ਕੀ ਆ? ਸ਼ਾਇਦ ਇਹਨਾਂ ਨੂੰ ਛੱਡ ਕੇ, ਆਪਣੇ ਨਿੱਜੀ ਹਿੱਤ ਛੱਡ ਕੇ, ਜਿਨ੍ਹਾਂ ਨੇ ਨਿੱਜੀ ਹਿੱਤ ਅੱਗੇ ਰੱਖ ਕੇ ਅਕਾਲੀ ਦਲ ਨੂੰ ਫਨਾਹ ਕਰ ਦਿੱਤਾ ਹੋਵੇ, ਆਪਣੀਆਂ ਚਾਪਲੂਸੀਆਂ, ਆਪਣੀਆਂ ਧੜੇਬੰਦੀਆਂ ਕਾਇਮ ਕਰਨ ਦੇ ਲਈ ਫਨਾਹ ਕਰ ਦਿੱਤਾ ਹੋਵੇ ਅਕਾਲੀ ਦਲ ਨੂੰ, ਉਹਨਾਂ ਨੂੰ ਆਪਣੇ ਨਿੱਜੀ ਹਿੱਤ ਛੱਡ ਕੇ ਪੰਥ ਲਈ, ਪੰਜਾਬ ਲਈ ਅੱਗੇ ਆਣ ਕੇ ਪਾਰਟੀ ਨੂੰ ਜੇ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਤੇ ਲੋਕਾਂ ਦੇ ਵਿੱਚ ਅਕਾਲੀ ਦਲ ਪ੍ਰਤੀ ਅੱਜ ਵੀ ਪਿਆਰ ਹੈ।
ਧੰਨਵਾਦ।